ਹਾਂਜੀ, ਹੋਰ ਕੀ ਹਾਲ ਆ ਜੱਟੋ? ਜੱਟੋ ਬਾਰ-ਬਾਰ ਨਹੀਂ ਸਮਝਾਉਣਾ ਮੈਂ, ਜੱਜੇ ਨਾਲ ਨਹੀਂ ਜਾਂਦਾ, ਯਈਏ ਨਾਲ ਦਾ ਜੀ। ਜੱਟੋ ਪਿਆਰ ਦਾ ਲਫ਼ਜ਼, ਦਲੇਰੀ ਦਾ ਲਫ਼ਜ਼, ਹੌਸਲੇ ਵਾਲਾ ਜਿੰਦਾਬਾਦ ਜਿਹਾ ਲਫ਼ਜ਼ ਆ ਜੱਟੋ। ਜੱਟੋ ਕਹਿ ਦਈਏ ਨਾ ਕਿਸੇ ਨੂੰ, ਹੰਕਾਰ ਆ ਜਾਂਦਾ ਉਹ 'ਚ ਮੁੜ ਕੇ। ਆ ਜਾਂਦਾ ਹਟ ਚ, ਤੁਹਾਨੂੰ ਦੱਸਿਆ ਤੇ ਹੈਗਾ। ਚਲੋ, ਚੜ੍ਹਦੀ ਕਲਾ ਬਖਸ਼ੇ ਪ੍ਰਮਾਤਮਾ। ਤੇ ਹੁਣ ਦੱਸੋ ਅੱਜ ਕੀ ਕਰੀਏ ਫਿਰ? ਕੀ ਕਰ ਘੱਤੀਏ ਅੱਜ? ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਵਾਹਵਾ ਆ 7 ਮਹੀਨੇ ਸੌਂਦਾ ਨਾ ਤੇ 5 ਮਹੀਨੇ ਜਾਗਦਾ ਨਾ ਹਾਂ। ਕੁੰਭਕਰਨ ਤੁਹਾਨੂੰ ਦੱਸਿਆ ਬੜੀ ਵਾਰੀ ਵੀ ਰਹਾ ਚੁੱਕੇ ਆਪਾਂ। ਪਿਛਲੇ 20 ਸਾਲਾਂ 'ਚ ਆਪਾਂ 7 ਮਹੀਨੇ ਸੌਂਦੇ ਹੁੰਦੇ ਹਾਂ ਤੇ 5 ਮਹੀਨੇ ਜਾਗਦੇ ਹੁੰਦੇ ਹਾਂ। ਤੇ ਹੁਣ ਅੱਜ ਕੀ ਕਰੀਏ ਫਿਰ? ਹੁਣ ਮੈਂ ਗਰਮੀ 'ਚ ਕਰਾਂ ਕੀ ਯਾਰ? ਮੇਰੇ ਤੋਂ ਬੈਠਾ ਨਹੀਂ ਜਾਣ ਡਿਆ। ਅੱਗੇ ਉੱਠਿਆ ਨਹੀਂ ਜਾਂਦਾ ਹੁੰਦਾ 7 ਮਹੀਨੇ, ਹੁਣ ਬੈਠਾ ਨਹੀਂ ਜਾਂਦਾ। ਤੇ ਹੁਣ ਅੱਜ ਕੀ ਕਰੀਏ? ਸ਼ਹਿਰ ਆਪਾਂ ਘੁੰਮ ਆਏ ਅੰਮ੍ਰਿਤਸਰ ਦੇ ਵਿੱਚ, ਤੇ ਕੀ ਕਰੀਏ ਦੱਸੋ? ਅੱਛਾ, ਆ ਗਈ ਗੱਲ, ਇਸ ਤਰ੍ਹਾਂ ਹੀ ਗੱਲ ਤੁਹਾਨੂੰ ਦੱਸਿਆ ਬਣਦੀ ਆਪਣੀ। ਪੱਗ ਕੇਸਰੀ, ਕੇਸਰੀ ਫਿਲਮ ਵੀ ਆਈ, ਅਕਸ਼ੇ ਕੁਮਾਰ ਨੇ ਬਣਾਈ, ਪਰ ਉਹਨੇ ਪੱਗ ਵਧੀਆ ਬੰਨ੍ਹ ਲਈ, ਪਰ ਦਾੜ੍ਹੀ ਨਹੀਂ ਵਧੀਆ ਲਾਈ। ਬਹੁਤ ਸੋਹਣੀ ਫਿਲਮ ਹੈ ਕੇਸਰੀ, ਵੇਖੋ ਕਿਤੇ। ਚਲੋ ਆਪਾਂ ਜਜ਼ਬਾ ਵੇਖਣਾ ਸਰਦਾਰੀ ਦਾ, ਬਹੁਤ ਵਧੀਆ ਉਹਨੇ ਵਿਖਾਤਾ ਹੈ। ਸਿੱਖੀ ਦੀ ਸ਼ਾਨ ਬਣਾਤੀ ਉਹਨੇ ਕਰਾਂ ਅਕਸ਼ੇ ਕੁਮਾਰ ਨੇ। ਚਲੋ, ਤੇ ਕੇਸਰੀ ਪੱਗ ਬੱਧੀ ਤੇ ਕੀ ਕਰੀਏ ਫਿਰ ਆਪਾਂ? ਕੇਸਰੀ ਕੋਈ ਕੰਮ ਵਧੀਆ ਸੋਹਣਾ ਕਰ ਲਈਏ। ਆਪਾਂ ਇਦਾਂ ਕਰੀਏ ਯਾਰ, ਬੜਾ ਹੀ ਚਿਰ ਹੋ ਗਿਆ ਵੈਸੇ ਤੇ ਮੈਂ ਅੱਜ ਵਾਰ ਹੈ ਤੇ ਐਤਵਾਰ ਹੋਵੇ, ਮੱਸਿਆ ਹੋਵੇ, ਸੰਗਰਾਂਦ ਹੋਵੇ, ਮੈਂ ਤੇ ਨਹੀਂ ਜੇ ਗੁਰੂ ਘਰਾਂ 'ਚ ਜਾਂਦਾ ਹੁੰਦਾ, ਕਿਉਂਕਿ ਭੀੜ ਭੜੱਕਿਆਂ ਵਾਲਾ ਕੰਮ ਆਪਣੇ ਤੋਂ ਹੁੰਦਾ ਨਹੀਂ ਜੇ। ਆਪਾਂ ਨਹੀਂ ਜੇ ਭੀੜਾਂ 'ਚ ਨਹੀਂ ਜੇ ਆਪਾਂ ਚੱਲ ਸਕਦੇ, ਸਿੱਧੀ ਗੱਲ। ਤੇ ਫਿਰ ਇਦਾਂ ਕਰੀਏ, ਅੱਜ ਟਾਈਮ ਬੜਾ ਸੋਹਣਾ ਤੇ ਵਧੀਆ ਵਾ, ਦਰਬਾਰ ਸਾਹਿਬ ਚੱਲੀਏ ਤੇ ਦਰਸ਼ਨ ਕਰੀਏ। ਤੇ ਵੇਖੀਏ ਦਰਬਾਰ ਸਾਹਿਬ ਦਾ ਰੰਗ ਰੰਗੀਨੀਆਂ, ਬਹੁਤ ਪਿਆਰੀਆਂ ਜਗ੍ਹਾ, ਬੜਾ ਕੁਛ ਹੈ ਉੱਥੇ ਵੇਖਣ ਨੂੰ। ਅਜੂਬਾ, ਇੱਕ ਦੁਨੀਆ ਦਾ ਅਜੂਬਾ। ਦਰਬਾਰ ਸਾਹਿਬ ਵੀ ਕਹਿੰਦੇ ਨੇ, ਗੋਲਡਨ ਟੈਂਪਲ ਵੀ ਕਹਿੰਦੇ ਨੇ, ਹਰਮੰਦਰ ਸਾਹਿਬ ਵੀ ਕਹਿੰਦੇ ਨੇ। ਤੇ ਚਲੋ ਆਪਾਂ ਅੱਜ ਤੁਹਾਨੂੰ ਦਰਸ਼ਨ, ਆਪਾਂ ਤੁਹਾਨੂੰ ਇਸ ਤਰ੍ਹਾਂ ਹੀ ਦਰਸ਼ਨ ਕਰਾ ਦਿੰਦੇ ਹਾਂ। ਆਪਾਂ ਤੁਹਾਨੂੰ ਇਸ ਤਰ੍ਹਾਂ ਸ਼ਾਰਟਕਟ 'ਚ ਵੀ, ਜੇ ਟਾਈਮ ਮੇਰੇ ਕੋਲ ਥੋੜ੍ਹਾ ਵਾ ਅੱਜ, ਨਹੀਂ ਤੇ ਮੈਂ ਤੁਹਾਨੂੰ ਇਸ ਤਰ੍ਹਾਂ ਦੇ ਦਰਸ਼ਨ ਕਰਾ ਦੂੰਗਾ, ਆਹ ਵਲੌਗਰ ਵਲੌਗਰ ਭੁੱਲ ਜਾਓਗੇ।
ਜਿਹੜੀਆਂ ਚੀਜ਼ਾਂ ਆਪਾਂ ਕੱਢ ਮਾਰਨੀਆਂ ਨਾ, ਤੂੰ ਹਾਰੀ ਸਾਰੀ ਨਹੀਂ ਕੱਢ ਸਕਦੇ, ਪਰਮਿਸ਼ਨ ਲੈਣੀ ਪੈਣੀ। ਪਰ ਉਹ ਆਪਣੇ ਬਾਬਾ ਬੁੱਢਾ ਸਾਹਿਬ ਦੇ ਆਪਣੇ ਸਰਬਦਿਆਲ ਸਿੰਘ, ਸਰਦਾਰ ਸਰਬਦਿਆਲ ਸਿੰਘ ਜਿਹੜੇ ਮੈਨੇਜਰ ਸਾਹਿਬ ਨੇ, ਉਹਨਾਂ ਨੇ ਮੈਨੂੰ ਬਾਬਾ ਬੁੱਢਾ ਸਾਹਿਬ ਦੀ ਪਰਮਿਸ਼ਨ ਦੇ ਦਿੱਤੀ ਵੀ ਬਾਜ ਜਿਵੇਂ ਤੇਰਾ ਠੀਕ ਲੱਗਦਾ, ਜਿਵੇਂ ਤੈਨੂੰ ਵਧੀਆ ਲੱਗਦਾ ਕਰ, ਕਿਉਂਕਿ ਉਹ ਗੁਰੂ ਘਰਾਂ ਦੇ ਵਿੱਚ ਮੋਬਾਈਲਾਂ ਨਾਲ ਗਲਤ ਕੰਮ ਬੜੇ ਪਿੱਛੇ ਜਿਹੇ ਹੋਏ ਵੀ ਆ ਤੇ ਕਰਦੇ ਵੀ ਆ। ਉਹ ਕਈ ਹਫ਼ਤੇ ਚਵਲ ਖੱਚ ਕੋਈ ਪੁੱਠੇ ਕਰਨੇ, ਉਹ ਟਲਦੇ ਨਹੀਂ ਆ ਗੁਰੂ ਘਰਾਂ 'ਚ ਵੀ ਜਾ ਕੇ। ਇੱਥੇ ਤੇ ਬਖਸ਼ ਦਿਓ। ਗੁਰੂ ਘਰ ਕੋਈ ਵੀ ਹੋਵੇ, ਗੁਰੂ ਘਰ ਮੰਨ ਲਓ ਮੰਦਰ, ਮਸਜਿਦ, ਕੋਈ ਵੀ ਧਾਰਮਿਕ ਅਦਾਰਾ ਯਾਰ, ਕੋਈ ਵੀ ਭਾਵੇਂ ਕੋਈ ਆਪਦਾ ਵਿਚਾਰਾ ਜੋ ਮਰਜ਼ੀ ਬਣਾ ਕੇ ਬੈਠਾ, ਉਹਦਾ ਧਾਰਮਿਕ ਸਥਾਨ ਹੈ, ਉਹਦਾ ਉਹੀ ਰੱਬ ਹੈ। ਤੇ ਮੋਬਾਈਲ ਦੀ ਪਰਮਿਸ਼ਨ ਇੱਥੇ ਮਿਲਦੀ ਨਹੀਂ ਆ ਤੇ ਹੁਣ ਇੰਨਾ ਟਾਈਮ ਨਹੀਂ ਹੈਗਾ, ਨਹੀਂ ਤੇ ਮੈਂ ਤਾਂ ਟਾਈਮ ਕੱਢ ਲੈਣਾ। ਮੈਂ ਟਾਈਮ ਕੱਢ ਲਿਆ ਤੇ ਮੈਂ ਤੇ ਜਿਹੜੇ ਇੱਥੇ ਬੜੇ ਬੜੇ ਖੱਬੀ ਖਾਨ ਸਾਹਣ ਜੱਟ ਬੈਠੇ ਇੱਥੇ, ਮੈਂ ਉਹ ਵੀ ਯਾਰ ਬਣਾ ਲੈਣੇ ਆ। ਮੈਂ ਸਾਰੇ ਯਾਰ ਬਣਾ ਲੈਣੇ ਆ ਇੱਥੋਂ ਦੇ ਵੀ। ਹੁਣ ਆਪ ਆਖਣਾ ਇੱਥੇ ਦੇ ਸ਼ਾਟ ਤੂੰ ਖੜਾ ਤੇ ਸਾਡੇ ਚੈਨਲ ਵਾਲੇ ਏਡਾ ਵਧੀਆ ਕਰਦੇ ਨਹੀਂ ਜਿੱਡਾ ਵਧੀਆ ਤੂੰ ਕੰਮ ਕਰਨ ਡਿਆ। ਚਲੋ ਕਰੀਏ ਜੀ ਦਰਬਾਰ ਸਾਹਿਬ ਦਰਸ਼ਨ, ਹਰਿਮੰਦਰ ਸਾਹਿਬ ਦੇ, ਗੋਲਡਨ ਟੈਂਪਲ ਦੇ ਦਰਸ਼ਨ ਕਰੀਏ ਜੀ, ਕਰੀਏ ਤੇ ਤੁਹਾਨੂੰ ਵੀ ਅੱਜ ਸ਼ਾਰਟਕਟ ਜਿੰਨੇ ਵੀ ਜਲਦੀ ਹੋ ਸਕੇ ਵਿਖਾ ਦਾਂਗੇ। ਵੈਸੇ ਮੈਂ ਆਂਹਦਾ ਜਲਦੀ ਹੁੰਦਾ, ਮੇਰੇ ਜਲਦੀਆਂ ਵੀ ਵੱਡੀਆਂ ਹੋ ਜਾਂਦੀਆਂ ਜੇ। ਮੇਰੇ ਟੀਜ਼ਰ ਵੀ, ਜਿਹੜੇ ਫਿਲਮਾਂ ਦੇ ਟੀਜ਼ਰ ਵਿਖਾਉਂਦੇ ਆ, ਉਹ ਵੀ ਫਿਲਮ ਬਣ ਜਾਂਦੀ ਜੇ, ਫਿਲਮਾਂ 'ਚ ਚੱਲਣੀਆਂ ਜੀ, ਉਹ ਵਿਖਾਉਣੀਆਂ ਤੁਹਾਨੂੰ ਜੀ। ਲੋ ਜੀ, ਮੈਂ ਗੱਡੀ ਪਾਤੀ ਉੱਪਰ, ਤੁਹਾਨੂੰ ਪਤਾ ਵੀ ਬਾਜ ਉੱਚੇ ਹੀ ਜ਼ਿਆਦਾ ਉੱਡਦੇ ਆ ਅਸਮਾਨਾਂ 'ਚ ਹੀ। ਮੈਂ ਗੱਡੀ ਉੱਤੇ ਉੱਤੇ ਜਾਣ ਦਿੰਦੇ ਆ, ਉੱਤੇ ਉੱਡਦੇ ਜਾਂਦੇ ਆ। ਤੇ ਜਦੋਂ ਮੈਂ ਉੱਤੇ ਗਿਆ ਤੇ ਅੱਧਾ ਕਿਲੋਮੀਟਰ ਅੱਗੇ ਲਾ ਲਿਆ ਹਿਸਾਬ ਜਿਹਾ, ਮੈਂ ਆਹ ਲਾਈਨ ਲੱਗੀ ਆ ਗੱਡੀਆਂ ਦੀ। ਤੁਹਾਨੂੰ ਉਹ ਦੱਸਿਆ ਵੀ ਮੈਂ ਤਾਂ ਦਿਨ ਦਿਹਾੜ ਤੇ ਘੱਟ ਆਉਂਦਾ ਹੁੰਦਾ ਜੇ। ਹੁਣੇ ਤੁਹਾਨੂੰ ਦੱਸਿਆ ਵੀ ਮੈਂ ਚਾਹੁੰਦਾ ਨਾ ਗੁਰੂ ਘਰਾਂ 'ਚ ਜਿਸ ਤਰ੍ਹਾਂ ਜਿੱਥੇ ਬੰਦਾ ਕੋਈ ਲਾਗੇ ਰਹਿੰਦਾ, ਜਿਸ ਤਰ੍ਹਾਂ ਅਸੀਂ ਬਾਬਾ ਬੁੱਢਾ ਸਾਹਿਬ ਰਹਿੰਦੇ ਆ, ਸਾਡੇ ਤੇ ਗੁਰੂ ਘਰ ਹੀ ਸਾਰੇ ਘਰ 'ਚ ਹੀ ਗੁਰੂ ਘਰ ਆ ਸਾਡੇ ਕੇ ਉੱਤੇ ਬਣੇ। ਮੇਰੀ ਕੋਸ਼ਿਸ਼ ਹੁੰਦੀ ਵੀ ਸੰਗਤਾਂ ਬਾਹਰੋਂ ਦੂਰ ਦੁਰਾਡੋਂ ਜਿਹੜੇ ਆਉਂਦੇ ਆ ਉਹ ਦਰਸ਼ਨ ਕਰਨ, ਅਸੀਂ ਨਾ ਭੀੜ ਭੜੱਕਾ ਜ਼ਿਆਦਾ ਪਾਈਏ, ਆਪਾਂ ਦੂਜੇ ਦਿਨਾਂ ਚੱਲ ਜਾਂਗੇ। ਹੁਣ ਗਿਆ ਤੇ ਮੈਂ ਉੱਤੋਂ ਦੀ ਉੱਡਦਾ ਤੇ ਹੁਣ ਆਉਣ ਥੱਲੇ ਨੂੰ ਡਿਆ। ਉਹ ਗੱਡੀਆਂ ਹੀ ਇੰਨੀਆਂ ਕੁ ਲੱਗ ਗਈਆਂ ਉਤਲੀ ਪਾਰਕਿੰਗ 'ਚ, ਅੱਧਾ ਕਿਲੋਮੀਟਰ ਲੰਮੀ ਲਾਈਨ ਲੱਗ ਗਈ। ਮੈਂ ਚੱਲ ਫਿਰ ਆਪਾਂ ਅੱਜ ਨੀਵੇਂ ਹੋ ਕੇ ਚੱਲਦੇ ਹਾਂ। ਨਾਨਕ ਨੀਵਾਂ ਜਿਉ ਚੱਲੇ, ਲੱਗੇ ਨਾ ਤੱਤੀ ਵਾਓ। ਬਾਬੇ ਨਾਨਕ ਨੇ ਆਖੀ ਗੱਲ ਉਤਰਾ ਹੈ। ਬਾਬੇ ਨਾਨਕ ਦਾ ਸ਼ਬਦ ਆ, ਨਾਨਕ ਨੀਵਾਂ ਜਿਉ ਚੱਲੇ, ਲੱਗੇ ਨਾ ਤੱਤੀ ਵਾਓ। ਮਤਲਬ ਇਹਦੇ ਅਰਥ ਮਾਇਨੇ ਵੱਖਰੇ ਵੱਖਰੇ ਆ ਨਾ। ਉੱਚੀਆਂ ਗੱਲਾਂ, ਉੱਚੇ ਰਹਿਣਾ, ਖਜੂਰ ਉੱਚੀ, ਉਹ ਤੁਹਾਨੂੰ ਅੱਗੇ ਮੈਂ ਗੱਲਾਂ ਸੁਣਾਈਆਂ ਵਾ। ਹਰ ਗੱਲ ਦਾ ਕੋਈ ਵੱਖਰਾ ਵੱਖਰਾ ਪਹਿਲੂ ਹੁੰਦਾ, ਤੁਸਾਂ ਇੱਕ ਹੀ ਫੜ ਕੇ ਬਹਿ ਨਹੀਂ ਹੁਣ ਤੁਹਾਡੇ ਵੱਸ ਦੀ ਗੱਲ ਨਹੀਂ ਨਾ, ਦਿਮਾਗ ਦਾ ਵਿਕਾਸ ਓਨਾ ਕੁ ਖੁੱਲ੍ਹਾ।
ਤੁਹਾਡੇ ਦਿਮਾਗ ਦਾ ਵਿਕਾਸ ਹੀ ਓਨਾ ਖੁੱਲ੍ਹਾ। ਅਸੀਂ ਗੱਲ ਕੋਈ ਇਸ ਤਰ੍ਹਾਂ ਕਰਤੀ ਵੀ ਅਸੀਂ ਉੱਚੇ ਰਹਿਣਾ ਜੇ, ਅਸੀਂ ਉੱਚੀਆਂ ਜੇ, ਸਾਡੀਆਂ ਉੱਚੀਆਂ ਗੱਲਾਂ ਜੇ, ਸਾਡਾ ਖਜੂਰ ਉੱਚੀ ਜੇ, ਅਸੀਂ ਘਾਰੇ ਹੋਏ ਜੇ, ਅਸੀਂ ਉਹ ਜੇ, ਅਸੀਂ ਆਹ ਜੇ, ਤੇ ਤੁਸਾਂ ਸਹੀ ਜੇ ਆਖ ਦੇਣਾ ਬਾਬੇ ਨਾਨਕ ਦਾ ਸ਼ਬਦ ਐ ਸੀ। ਠੀਕ ਹੈ, ਅਸੀਂ ਬਾਬੇ ਨਾਨਕ ਨੂੰ ਵੱਡੇ ਥੋੜ੍ਹੀ ਹੋ ਜਾਣਾ, ਉਹ ਤੇ ਸਾਡੇ ਵੱਡੇ ਤੇ ਵੱਡੇ ਹੀ ਰਹਿਣੇ ਆ। ਪਰ ਉਹ ਤਰੀਕਾ ਹੈ ਨਾ, ਤਰੀਕਾ ਹੈ ਨਾ। ਉਸ ਤਰ੍ਹਾਂ ਤੇ ਬਾਬਾ ਬੁੱਢਾ ਸਾਹਿਬ ਨੇ ਗੰਢਾ ਭੰਨਿਆ ਹੈ, ਸਿਰ 'ਚ ਮਾਰ ਕੇ ਮੁੱਕੀ, ਗੰਡੋਰੀ ਉਹ ਪਈ। ਹੁਣ ਕੀ ਗੰਢੇ ਨੂੰ ਆਂਹਦੇ ਵੀ ਨਹੀਂ ਨਹੀਂ, ਤੈਨੂੰ ਸਹੀ ਜੇ ਪਿਆਰ ਕਰਨਾ। ਗੰਢਾ, ਗੰਢਾ ਜਾਣੀ ਕਿ ਗੰਢਾ ਬੰਦਾ ਜੋ ਵੀ ਆ, ਜਿੱਥੇ ਮੁੱਕੀ ਵਰ੍ਹਨੀ ਉੱਥੇ ਵਰ੍ਹਨੀ ਆ, ਤੇ ਲਿਹਾਜ਼ ਪਿਆਜ਼ ਕੋਈ ਨਹੀਂ। ਜਿੱਥੇ ਨੀਵੇਂ ਰਹਿਣਾ ਉੱਥੇ ਨੀਵੇਂ ਵੀ ਰਹਿ ਲੈਣਾ ਵਾ, ਜਿੱਥੇ ਬਣਦਾ ਵਾ। ਤੁਸੀਂ ਆਪਣੀਆਂ ਧਾਰਨਾ ਦੇਣ ਮਾਰ ਦੇਣੀਆਂ, ਮੈਨੂੰ ਤੁਹਾਡੇ ਦਿਮਾਗ ਦੇ ਵਿਕਾਸ ਦਾ ਪਤਾ ਨਾ, ਦਿਮਾਗ ਕਿੱਥੋਂ ਤੱਕ ਤੁਹਾਡਾ ਕੰਮ ਕਰ ਸਕਦਾ। ਮੈਂ ਉਦੋਂ ਇਹ ਗੱਲਾਂ ਸੁਣਾਉਣਾ, ਉੱਚੀਆਂ ਗੱਲਾਂ, ਯੇ ਵੋ, ਉੱਚੇ ਰਹਿਣਾ, ਅਸੀਂ ਖਜੂਰ ਉੱਚੀ। ਤੁਸਾਂ ਸਹੀ ਜੇ ਆਹ ਸ਼ਬਦ ਪੜ੍ਹ ਦੇਣਾ ਸੀ। ਹਾਂ, ਇੱਥੇ ਸ਼ਬਦ ਪੜ੍ਹਨ ਤੋਂ ਵੀ ਇੱਕ ਗੱਲ ਚੇਤੇ ਆ ਗਈ। ਜਦੋਂ ਕਦੀ ਬਹਿਸ ਬਸਈਆ ਹੁੰਦਾ ਹੈ ਨਾ, ਕਦੀ ਵੀ, ਜਦੋਂ ਬੰਦੇ ਨੂੰ ਇਹ ਪਤਾ ਲੱਗਦਾ ਹੈ ਨਾ ਵੀ ਮੈਂ ਹੁਣ ਹਾਰਦਾ ਜਿਹਾ ਜਾਂਦਾ, ਮੈਂ ਡਿੱਗਦਾ ਜਿਹਾ ਜਾਂਦਾ, ਉਹ ਫਿਰ ਕੀ ਕਰਦਾ? ਉਹ ਅੰਗਰੇਜ਼ੀ 'ਚੋਂ ਤੁਰਦਾ। ਜਦੋਂ ਉਹਨੂੰ ਗੱਲਾਂ ਬਾਤਾਂ ਅੱਗੋਂ ਘੱਟ ਆਉਂਦੀਆਂ, ਉਹ ਅੰਗਰੇਜ਼ੀ 'ਚੋਂ ਤੁਰਦਾ, ਅੰਗਰੇਜ਼ੀ ਦੇ ਸ਼ਬਦ ਮਾਰਨ ਲੱਗ ਪੈਂਦਾ ਕਿ ਤੈਨੂੰ ਮੈਂ you ਬ੍ਰੈਟੀ fruit grass, I am crusty fraud, ਪਤਾ ਨਹੀਂ ਕੀ ਕੀ ਆਖੀ ਜਾਂਦੇ ਹੁੰਦੇ ਸੀ, you are bitch on the spot, everything, I am ਘੈਂਟ ਬੰਦਾ, ਵੈਰੀ ਇੰਟੈਲੀਜੈਂਟ ਬੁਆਏ, ਪਤਾ ਨਹੀਂ ਜੋ ਜੋ ਆਖੀ ਜਾਂਦੇ, ਮੈਨੂੰ ਹੁਣ ਕੀ ਪਤਾ, ਆਂਹਦੇ ਹੋਣਗੇ ਅੰਗਰੇਜ਼ੀ 'ਚ, ਮਤਲਬ ਇਸ ਤਰ੍ਹਾਂ ਮਾਰਨ ਲੱਗ ਪੈਂਦੇ, ਮੈਨੂੰ ਕਿਹੜੀ ਆਉਂਦੀ ਹੈ। ਤੇ ਇਸ ਤਰ੍ਹਾਂ ਹੀ ਜੇ ਕਿਤੇ ਧਾਰਮਿਕ ਮਸਲਾ ਫਸ ਜੇ ਨਾ, ਕਿਸੇ ਨਾਲ ਗੱਲ ਕਰੀਏ, ਤੇ ਉੱਥੇ ਆ ਜਿੰਨਾ ਥੋੜ੍ਹਾ ਕੁ ਚਿਰ ਹੈ, ਮੈਂ ਦੱਸੂਗਾ ਜੀ ਉਹਨਾਂ ਬਾਰੇ। ਅਸੀਂ ਸੰਥਿਆ ਲਈ ਹੈ, ਅਸੀਂ ਇੰਨੀਆਂ ਬਾਣੀਆਂ ਦਾ ਪਾਠ ਕੀਤਾ, ਅਸੀਂ ਉਹ ਕੀਤਾ, ਅਸੀਂ ਆਹ ਕੀਤਾ, ਅਸੀਂ ਗੁਰਦੁਆਰੇ 'ਚ ਰਹਿੰਦੇ, ਅਸੀਂ ਉੱਥੇ ਰਹਿੰਦੇ ਅਸੀਂ। ਉਹ ਫਿਰ ਤੁਹਾਨੂੰ, ਤੁਸੀਂ ਜਿੰਨੇ ਮਰਜ਼ੀ ਸੱਚੇ ਹੋ, ਤੁਸੀਂ 100% ਸੱਚੇ ਹੋ, ਉਹ 100% ਝੂਠਾ ਹੋਵੇ ਕਿਸੇ ਮਸਲੇ 'ਚ, ਉਹਨੇ ਸਹੀ ਜੇ ਕੋਈ ਗੁਰੂ ਸਾਹਿਬ ਦਾ ਕੋਈ ਮੁੱਖ ਵਾਕ ਪੜ੍ਹ ਦੇਣਾ ਜੀ ਉੱਥੇ। ਕਰੋ ਗੱਲ ਉਹਨੇ, ਕੀ ਕਰੋਗੇ ਗੱਲ ਸਾਡੇ ਨਾਲ? ਉਹਨੇ ਕੋਈ ਮੁੱਖ ਵਾਕ ਪੜ੍ਹ ਦੇਣਾ ਜੇ। ਤੇ ਕੀ ਆਂਹਦਾ ਸਾਹਿਬ ਬਹਾਦਰ? ਹੈਂ? ਹੈਂ? ਹਾਂ? ਮੈਂ ਸੋਨੇ ਵਾਂਗੂ ਕਰਨਾ, ਮੈਂ ਬੋਲਾ ਹੀ ਬੋਲਾ ਬਣ ਜਾਂਦਾ, ਮੈਂ ਖਚਰਾ ਬੋਲਾ।
ਵੇਖੋ, ਅਫਸਰ ਬੰਦਾ, ਉਹਨੇ ਗੱਡੀ ਕੋਈ ਲੰਘਣ ਨਹੀਂ ਦੇਣ ਡਿਆ ਇੱਧਰ ਦੀ। ਆਂਹਦਾ, ਨਾ ਨਾ, ਉੱਧਰ ਭਾਜੋ, ਮੈਂ ਡਾਂਗ ਵਾਹੂੰਗਾ ਜੀ। ਪਿਆਰ ਨਾਲ ਸਮਝਾਇਆ। ਮੈਂ ਕਿਹਾ ਵਾਹਿਗੁਰੂ ਨੇ ਡਿਊਟੀ ਲਾਈ ਆਪਣੀ, ਆਪਾਂ ਜਾਣਾ ਹੀ ਐਂਦੀ ਆ। ਮੈਂ ਦੱਸਿਆ ਵੀ ਆਪਾਂ ਬਾਜ ਆ। ਹੁਣ ਲੋਕੀ ਐ ਨੂੰ ਆਉਣ, ਆ ਸਕਦੇ ਆ, ਬਾਜ ਪੁੱਠੀਆਂ ਹਵਾਵਾਂ ਨੂੰ ਉੱਡਦੇ ਆ, ਇਹ ਜਾ ਸਕਦੇ ਆ। ਹੁਣ ਥਾਣੇਦਾਰ ਵੀਰ ਨੂੰ ਸਮਝਾਤਾ, ਉਹ ਬੜੇ ਉਹਨੇ ਹੱਥ ਪੱਲੇ ਮਾਰੇ, ਉੱਧਰ ਚੱਲ, ਉਹ ਦਬਕੇ ਮਾਰਦਾ, ਸੋਟੇ ਵਾਹੁਣ ਡਿਆ ਲੋਕਾਂ ਨੂੰ, ਭਾਜੋ, ਇੱਧਰ ਨਹੀਂ ਗੱਡੀ ਵਾੜਨੀ। ਹੁਣ ਮੈਨੂੰ ਉਹਨੇ ਆਪ ਦੱਸਿਆ, ਥੋੜ੍ਹਾ ਜਿਹਾ ਵੀਰ ਅੱਗੇ ਜਾ ਕੇ ਤੇ ਸੱਜੇ ਹੋ ਜੀਂ। ਆਹ ਤੇ ਨਹੀਂ ਸੱਜਾ ਕਿਤੇ? ਆਹ ਸੱਜਾ ਵਾ। ਅੱਛਾ, ਬੜੇ ਪਿਆਰ ਨਾਲ ਪੇਸ਼ ਆਇਆ ਮੇਰੇ ਨਾਲ। ਮੈਂ ਸਾਹਿਬ ਬਹਾਦਰ, ਆਪਾਂ ਆ ਗਏ ਆ ਨਾ, ਦੱਸੋ ਕਿੱਧਰ ਦੀ ਰਾਹ ਦਓ। ਆਪਾਂ ਦਰਬਾਰ ਸਾਹਿਬ ਦੇ ਲਾਗੇ ਜਾਣਾ ਜੱਟੋ, ਲਾਗੇ। ਹੁਣ ਆਹ ਵਾ ਮੁਲਾਜ਼ਮ ਸਾਡੇ ਵੀਰ ਸਰਦਾਰ ਭਰਾ ਖਲੋਤੇ ਆ, ਆਪਾਂ ਇਹਨਾਂ ਨੂੰ ਵੀ ਪੁੱਛ ਸਕਦੇ ਆ, ਦੱਸਣਗੇ ਆਪਾਂ ਨੂੰ, ਸਹੀ ਰਾਹ ਦੇਣਗੇ ਆਪਾਂ ਨੂੰ, ਰਸਤਾ ਦੱਸਣਗੇ। ਇੱਕ ਮਿੰਟ ਜੀ, ਇੱਕ ਮਿੰਟ। ਸਰਦਾਰ ਸਾਹਿਬ ਮਿਲੇ ਜੀ ਆਪਾਂ ਨੂੰ ਡਿਊਟੀ ਤੇ, ਘੈਂਟ ਜੱਟ ਸਰਦਾਰ ਸਾਡੇ ਭਰਾ, ਤੇ ਦੱਸਿਆ ਉਹਨਾਂ ਰਸਤਾ ਬਹੁਤ ਲਾਗੇ ਦਰਬਾਰ ਸਾਹਿਬ ਦੇ ਜਾਣ ਲਈ। ਇਹ ਕਿੱਧਰ ਦੀ ਜਾਈਏ ਸਾਹਿਬ ਜੀ?
ਇਹ ਰਾਈਟ ਤੇ ਹੈ, ਇਹ ਲੈਫਟ ਸਿੱਧਾ।
ਪਹਿਲਾਂ ਰਾਈਟ ਜਾਈਏ, ਹਾਂਜੀ, ਫਿਰ ਲੈਫਟ ਹੋ ਜਾਈਏ, ਹਾਂਜੀ, ਤੇ ਗੱਡੀ ਆਪਣੀ ਪਾਰਕਿੰਗ ਉੱਥੇ ਹੋ ਜਾਏਗੀ?
ਹਾਂਜੀ, ਉੱਥੇ NRI park, NRI ਸਰਾਂ ਦੇ ਲਾਗੇ ਪਾਰਕਿੰਗ।
ਜਿਹੜੇ ਬਾਹਰ ਦੀ ਪਾਰਕਿੰਗ, NRI?
ਹਾਂਜੀ, NRI ਸਰਾਂ ਵਾ ਤੇ ਉਹਦੇ ਲਾਗੇ ਪਾਰਕਿੰਗ ਹੈ, ਉੱਥੇ ਲਵਾ ਲਓ।
ਠੀਕ ਹੈ ਸਰ, ਧੰਨਵਾਦ ਜੀ। ਆ ਜੀ, ਬਹੁਤ ਸੋਹਣੀ ਡਿਊਟੀ ਕਰ ਰਿਹਾ ਵੀਰ ਸਾਡੇ। ਪਿਆਰ ਬਣਾਓ ਤੇ ਸਹੀ ਲੋਕਾਂ ਨਾਲ, ਲੋਕ ਤੇ ਹੱਥਾਂ ਦੀਆਂ ਛਾਵਾਂ ਕਰ ਦਿੰਦੇ ਜੇ। ਉਹ ਪਿਆਰ ਕਰਕੇ ਤੇ ਵੇਖੋ, ਲੋਕ ਬੜਾ ਕਰਦੇ ਜੇ ਪਿਆਰ, ਪਰ ਅਣਪਛਾਤੇ ਮੈਨੂੰ ਜ਼ਿਆਦਾ ਜ਼ਿਆਦਾ ਕਰਦੇ ਮੈਨੂੰ। ਅਣਪਛਾਤਿਆਂ ਦੀ ਵੀ ਗੱਲ ਸੁਣਾਵਾਂਗੇ ਤੁਹਾਨੂੰ। ਹੁਣ ਉਹਨਾਂ ਕਿਹਾ ਵੀ ਜੱਟਾ ਗੱਡੀ ਸੱਜਿਓਂ, ਉਹਨੇ ਆਖਿਆ ਸੱਜਿਓਂ ਖੱਬੇ, ਖੱਬਿਓਂ ਸੱਜੇ, ਇਹਨਾਂ ਨੇ ਫੇਰ ਸੱਜਿਓਂ ਖੱਬੇ ਕਰ ਤੂੰ। ਤੂੰ NRI ਲੱਗਣ ਡਿਆ ਤੇ ਤੂੰ ਕਿਤੇ ਬਾਹਰਲੇ ਦੇਸ਼ਾਂ ਤੋਂ, ਬਾਹਰਲੀ ਦੁਨੀਆ ਚੋਂ ਆਇਆ ਕਿਤੇ ਜਾਪਦਾ। ਤੇ ਤੂੰ ਫੇਰ ਸੱਜਿਓਂ ਖੱਬੇ ਕਰਕੇ NRI park 'ਚ ਜਾ ਵਾੜ ਗੱਡੀ। ਹੁਣ ਮੈਨੂੰ ਕੀ ਪਤਾ NRI ਕਿਹੜੀ। ਸਾਨੂੰ ਉਹ ਲੋਕਾਂ ਨੂੰ ਉਦੋਂ ਤੁਰਦਿਆਂ ਨੂੰ ਪਿਛਾਂਹ ਨੂੰ ਮੋੜ ਦਿੰਦੇ, ਇੱਧਰ ਨੂੰ ਹੋ ਜਾ, ਉੱਧਰ ਹੋ ਜਾ। ਅਸੀਂ ਤੇ ਆਹ ਗੱਡੀ ਨਾਲੇ ਐਲਟੋ ਆ ਨਾ ਆਪਣੀ, ਕਾਲੀ ਐਲਟੋ, ਉਹਨੂੰ ਤੇ ਰਾਹ ਛੱਡ ਦਿੰਦੀ ਦੁਨੀਆ। ਮੈਂ ਦੱਸੋ, ਗੁਰੂ ਰਾਮਦਾਸ ਦੇ ਚਰਨਾਂ 'ਚ ਜਾਣਾ ਆਪਾਂ, ਬਹਿ ਕੇ ਗੱਲਬਾਤ ਹੋਣੀ ਸਾਡੀ ਅੱਜ। ਹਾਂ। ਕੱਢੋ ਦੰਦੀਆਂ, ਕੱਢੋ ਦੰਦੀਆਂ। ਵੜਦੇ ਨਹੀਂ ਇਹ। ਬਾਜ ਸਟੂਡੀਓ ਆ। ਕੋਈ ਗੰਦ ਖਾਣਾ ਕਾਂ ਸਟੂਡੀਓ ਓਏ।
ਆ ਵੀ ਸਾਹਿਬ ਬਹਾਦਰ ਜੀ ਆਪਣੇ ਆ ਰਹੇ ਨੇ ਜੀ, ਦੱਸਣਗੇ ਆਪਾਂ ਨੂੰ, ਇਹ ਵੀ ਬਹੁਤ ਸੋਹਣਾ ਰਸਤਾ ਦੇਣਗੇ ਆਪਾਂ ਨੂੰ, ਇਹਨਾਂ ਬਾਰੇ ਵੀ ਗੱਲ ਕਰਦੇ ਆ ਜੀ। ਸਾਹਿਬ ਮਿਲੇ ਨੇ ਸਰਦਾਰ ਜਗਤਾਰ ਸਿੰਘ ਜੀ।
ਹਾਂਜੀ, ਹਾਂਜੀ।
ਤੇ ਅਸੀਂ ਦਰਬਾਰ ਸਾਹਿਬ ਲਾਗੇ ਜਾ ਕੇ ਸ਼ੂਟ ਕਰਨਾ ਚਾਹੁੰਦੇ ਆ, ਤੇ ਕਿਹੜਾ ਰਸਤਾ ਜੀ?
ਬਿਲਕੁਲ ਸਾਹਮਣੇ ਹੈ ਜੀ, ਨਾਲ ਹੀ ਅਕਾਲ ਤਖਤ ਸਾਹਿਬ ਦੇ ਨਾਲ ਹੀ VIP parking.
ਅੱਛਾ, VIP parking ਆ ਗਈ।
ਹਾਂਜੀ, ਨਾਲ ਹੀ।
ਠੀਕ ਹੈ ਜੀ।
ਘੰਟਾ ਘਰ ਦੇ ਸਾਹਮਣੇ।
ਅੱਛਾ, ਅੱਛਾ, ਅੱਛਾ।
ਭਾਜੀ, ਮੈਂ ਵੀ ਮੁਲਾਜ਼ਮ, ਮੈਨੂੰ ਵੀ ਲਈ।
ਆਓ ਜੀ, ਆਓ ਜੀ, ਮੁਲਾਜ਼ਮਾਂ ਨੂੰ ਤੇ ਆਪਾਂ ਬਹੁਤ ਪਿਆਰ ਦਿੰਦੇ ਹਾਂ।
1 ਮਿੰਟ ਜੀ, 1 ਮਿੰਟ।
ਪੰਜਾਬ ਦੇ ਪੁਲਿਸ ਮੁਲਾਜ਼ਮ ਵੇਖੋ ਡਿਊਟੀਆਂ, ਸਰਦਾਰ ਸਾਹਿਬ ਕੀ ਕਹਿਣ ਡਿਆ, ਚਾਹ ਪੀ ਕੇ ਜਾਓ। ਇਹ ਨੇ ਸਰਦਾਰ ਜਗਤਾਰ ਸਿੰਘ ਜੀ। ਇਹ ਤੁਸੀਂ ਸਰ ਕਿੱਥੇ ਜੇ?
ਮੇਰਾ ਸਰ ASI Jaswant Singh.
ASI?
Jaswant Singh.
ਕਿੱਥੇ ਡਿਊਟੀ ਜੀ ਤੁਹਾਡੀ?
ਮੇਰੀ ਦਰਬਾਰ ਸਾਹਿਬ ਦੇ ਅੰਦਰ ਡਿਊਟੀ ਹੈ ਜੀ।
ਅੱਛਾ ਜੀ।
ਹਾਂਜੀ, ਸਿਵਲ 'ਚ।
ਸਿਵਲ ਦੇ ਵਿੱਚ?
ਹਾਂਜੀ।
ਠੀਕ ਹੈ ਜੀ, ਚਲੋ ਜੀ, ਅੱਜ ਸਾਨੂੰ ਸਿਵਲ ਅਫਸਰ ਵੀ ਮਿਲ ਗਏ। ਤੇ ਕੀ ਨਾਂ ਦੱਸਿਆ ਤੁਸੀਂ?
ਜਸਵੰਤ ਸਿੰਘ।
ਸਰਦਾਰ ਜਸਵੰਤ ਸਿੰਘ ਜੀ ਨਾਲ ਬੈਠੇ ਨੇ। ਚਲੋ ਜੀ, ਅੱਗੇ ਚੱਲਦੇ ਹਾਂ। ASI ਸਾਹਿਬ ਮਿਲੇ ਨੇ ਤੇ ਖਾਲੜੇ ਦੇ ਰਿਸ਼ਤੇਦਾਰ ਨੇ ਜੀ ਸਾਡੇ, ਖਾਲੜੇ ਦੇ ਸੀ ਤੇ ਖਾਲੜਾ ਸਾਡਾ ਜੰਮਪਲ, ਸਾਡਾ ਸਕੂਲ ਖਾਲੜਾ, ਸਰਦਾਰ ਜਸਵੰਤ ਸਿੰਘ ਖਾਲੜਾ, ਪਿੱਛੇ ਜਿਹੇ ਸਾਡਾ ਮੁੰਡਾ ਕੌਣ ਬਣੇਗਾ ਕਰੋੜਪਤੀ 'ਚ ਛੋਟਾ ਵੀਰ ਸਾਡਾ।
ਹਾਂਜੀ।
ਤੇ ਇਹਨਾਂ ਦੀ ਰਿਸ਼ਤੇਦਾਰੀਆਂ ਜੀ ਖਾਲੜੇ ਰਾਧਾ ਸੁਆਮੀ ਪਰਿਵਾਰਾਂ ਦੇ ਵਿੱਚ ਹੈ ਜੀ, ਹਨਾ?
ਹਾਂਜੀ, ਹਾਂਜੀ।
ਤੇ ਕੀ ਨਾਂ ਦੱਸਿਆ ਜੀ ਉਹਨਾਂ ਦਾ?
ਪਰਿਵਾਰ ਵੀ ਹੈ ਤੇ ਰਾਧਾ, ਇਹਦਾ ਨਾਂ ਹੈ ਦਲਬੀਰ ਸਿੰਘ ਜੀ।
ਅੰਮ੍ਰਿਤਧਾਰੀ ਪਰਿਵਾਰ ਆ ਜੀ, ਸਰਦਾਰ ਦਲਬੀਰ ਸਿੰਘ ਆ।
ਹਾਂਜੀ।
ਖਾਲੜਾ, ਮੱਝਾਂ ਦਾ ਕਾਰੋਬਾਰ ਆ।
ਮੱਝਾਂ ਦਾ ਵਪਾਰ ਆ ਤੇ ਨਾਲੇ ਉਹਦਾ ਬੇਟਾ ਸੁਸਾਇਟੀ 'ਚ ਨੌਕਰੀ ਕਰਦਾ ਸਰਵਣ।
ਅੱਛਾ, ਬੇਟਾ ਸੁਸਾਇਟੀ 'ਚ ਡਿਊਟੀ ਕਰਦਾ ਸਰਵਣ ਸਿੰਘ।
ਹਾਂਜੀ। ਉਹਨਾਂ ਦਾ ਭਰਾ ਇੱਕ ਆੜ੍ਹਤੀ ਹੈ ਰਾਜਨ ਸਿੰਘ। ਰਾਜਨ।
ਰਾਜਨ ਸਿੰਘ ਆੜ੍ਹਤੀਆ ਤੇ ਨਾਲ ਕੰਬਾਈਨਾਂ ਦਾ ਵੀ ਕੰਮ ਹੈ, ਬਹੁਤ ਸੋਹਣਾ ਕੰਮ ਹੈ ਜੀ, ਮਿਹਨਤ ਕਰਦੇ ਬੰਦੇ ਜੀ।
ਬਹੁਤ ਮਿਹਨਤੀ ਹੈ ਜੀ।
ਅੱਛਾ ਜੀ, ਚਲੋ ਵਧੀਆ। ਆਪਾਂ ਪਹੁੰਚ ਗਏ ਜੀ ਹੁਣ ਦਰਬਾਰ ਸਾਹਿਬ ਦੇ ਬਿਲਕੁਲ ਹੀ ਲਾਗੇ। ਤੇ ਸਰਦਾਰ ਸਾਹਿਬ ਮਿਲੇ ਜੀ, ASI ਸਾਹਿਬ ਕਹਿੰਦੇ ਮੇਰੀ ਸਿਵਲ 'ਚ ਡਿਊਟੀ ਹੈ ਇੱਥੇ ਜੀ। ਵੇਖੋ ਜੀ।
ਬੜੀ ਮਹਾਰਾਜ ਨੇ ਕਿਰਪਾ, ਸਾਡੇ ਕੋਲ ਡਿਊਟੀ ਲੈਣ ਡਿਆ।
ਹਾਂ, ਵੇਖੋ ਜੀ, ਆਹ ਕੀ ਕਹਿੰਦੇ ਨੇ, ਸਾਰੀ ਪੁਲਿਸ ਮਾੜੀ ਨਹੀਂ ਹੁੰਦੀ, ਚੰਦ ਸ਼ਖਸ ਮਾੜੇ ਹੋ ਸਕਦੇ ਵਿੱਚ।
ਹਾਂਜੀ।
ਪਰ ਵਧੀਆ ਵਧੀਆ ਇਨਸਾਨ ਵੀ ਇੱਥੇ ਭਰਤੀ ਆ, ਵਿੱਚ ਸੇਵਾ ਕਰ ਰਹੇ ਨੇ। ਵੇਖੋ, ਪੁਲਿਸ ਵਾਲਾ ਵੀਰ ਕਹਿੰਦਾ ਸਾਡੇ ਤੋਂ ਸੇਵਾ ਲੈ ਰਹੇ ਨੇ ਗੁਰੂ ਸਾਹਿਬ। ਤੇ ਕਿੱਥੇ ਗੱਡੀ ਕਰੀਏ ਪਾਰਕ ਆਪਾਂ?
ਗੱਡੀ।
ਨਹੀਂ, ਕੋਈ ਨਹੀਂ, ਕੋਈ ਨਹੀਂ। ਕੋਈ ਨਹੀਂ, ਆਪਾਂ ਤੰਗ ਨਹੀਂ ਕਿਸੇ ਨੂੰ ਕਰਨਾ, ਆਪਾਂ ਪਿਆਰ ਨਾਲ ਜਿੱਥੇ ਵੀ ਆਪਾਂ ਨੂੰ ਡਿਊਟੀ ਮਿਲ ਗਈ, ਆਪਾਂ ਨੂੰ ਜਗ੍ਹਾ, ਆਪਾਂ ਉੱਥੇ ਗੱਡੀ ਲਾਉਣੀ ਆ।
ਇੱਥੇ ਵੀ ਲਾਈ, ਇੱਥੇ ਜਗ੍ਹਾ।
ਹਾਂ, ਇੱਥੇ ਮੇਰੇ ਹਿਸਾਬ ਨਾਲ ਤੁਸੀਂ ਬਣਵਾ ਦਿਓ, ਆਪਾਂ ਇੱਥੇ ਲਾ ਕੇ ਸ਼ੂਟ ਕਰ ਦੇਣਾ ਸਾਰਾ। ਲਓ ਜੀ, ਸਾਰੀ ਪੁਲਿਸ ਨੂੰ ਭਾਜੜਾਂ ਪੈ ਗਈਆਂ ਜੀ ਵੀ ਸਾਡਾ ਭਰਾ ਸ਼ੂਟ ਕਰ ਰਿਹਾ ਤੇ ਅਸੀਂ ਉਹਦੀ ਗੱਡੀ ਇੱਥੇ ਪਾਰਕ ਕਰਾਉਣੀ ਹੈ। ਥਾਣੇਦਾਰ ਸਾਹਿਬ ਸਿਵਲ ਦੇ ਵਿੱਚ ਕਰਾ ਰਹੇ ਨੇ, ਉਹ ਵਰਦੀਆਂ ਵਾਲੇ ਵੀ ਅੱਗੇ ਆ ਗਏ ਨੇ ਵੀਰ। ਮੈਂ ਕਿਹਾ ਵੀ ਕਿਸੇ ਨੂੰ ਆਪਾਂ ਪਰੇਸ਼ਾਨ ਨਹੀਂ ਕਰਨਾ, ਜਿਹਦੀ ਜਗ੍ਹਾ ਜਿੱਥੇ ਬਣਦੀ ਉਹਨੂੰ ਬਣਾਉਣ ਦਿਓ, ਲਾਉਣ ਦਿਓ। ਸਾਰੇ ਗੁਰੂ ਘਰ, ਆਪਾਂ ਨੂੰ ਕੋਈ ਕਾਹਲੀ ਨਹੀਂ, ਕੋਈ ਧੱਕਾ ਮੁੱਕੀ ਨਹੀਂ, ਕੋਈ ਕੁਛ ਨਹੀਂ ਕਰਨਾ। ਆਪਾਂ ਪਿਆਰ ਨਾਲ ਸਾਰੇ ਖਿਲਾਰਨੇ ਇੱਥੇ, ਪਿਆਰ ਨਾਲ ਲਾਉਣੇ ਇੱਥੇ ਸਾਰੇ। ਹਾਂ, ਅੱਗੋਂ ਸਿਵਲ ਡਿਊਟੀ ਦੇ ਵਿੱਚ ਮਿਲੇ ਆ ਜੀ ਅਗਲੇ ਬੰਨੇ ਸਰਦਾਰ ਸਾਹਿਬ, ਵੇਖੋ ਘੈਂਟ ਜੱਟ। ਵੇਖੋ, ਉਹਨਾਂ ਨੇ ਵੀ ਅੱਗੋਂ ਵੇਖ ਲਿਆ। ਹਾਂਜੀ।
ਭਾਜੀ, ਅੱਗੇ ਮੋੜ ਮੁੜ ਕੇ ਨਾ।
ਹਾਂਜੀ।
ਪਾਰਕਿੰਗ ਵੀ ਹੈਗੀ ਇੱਥੇ ਆ, ਇੱਧਰ ਪਾਰਕਿੰਗ ਚ ਲਾਓ ਗੱਡੀ।
ਜੇ ਲਾਗੇ ਇੱਧਰ ਹੈਗਾ ਤੇ ਆਪਾਂ ਇੱਧਰ ਹੀ ਲਾ ਦਈਏ।
ਆ ਇੱਧਰ ਲਾ ਦਿਓ।
ਲਾ ਦਈਏ, ਕੋਈ ਗੱਲ ਨਹੀਂ ਇੱਥੇ ਹੀ।
ਹਾਂਜੀ ਹਾਂਜੀ, ਲਾ ਦਿਓ ਕਿ ਸਾਈਡ ਤੇ ਜਗ੍ਹਾ ਹੈਗੀ ਤੇ।
ਠੀਕ ਹੈ ਸਰ, ਧੰਨਵਾਦ ਜੀ, ਧੰਨਵਾਦ। ਵੇਖੋ ਜੀ, ਕਿੱਡਾ ਸੋਹਣਾ ਪੁਲਿਸ ਨੇ ਸਾਡੇ ਨਾਲ ਸਹਿਯੋਗ ਕੀਤਾ। ਉਹਨਾਂ ਕਿਹਾ ਪਾਰਕਿੰਗ ਛੱਡ ਕੇ ਭਾਵੇਂ ਇੱਧਰ ਹੀ ਲਾ ਦਿਓ, ਤੁਹਾਡੀ ਗੱਡੀ ਨੂੰ ਹੱਥ ਨਹੀਂ ਲਾਊ ਕੋਈ। ਸਾਡੇ ਹੁੰਦੇ ਆ ਭਰਾ ਸਾਡੇ ਆ, ਡਿਊਟੀ ਕਰਨ ਦਾ, ਵਧੀਆ ਕਰਨ ਦਾ। ਗੱਲ ਆ ਵੀ ਜਿੱਥੇ ਜਿਹਦਾ ਚੰਗਾ ਰੁਤਬਾ, ਚੰਗੀ ਗੱਲ ਬਣਦੀ, ਉਹਦੀ ਸ਼ਲਾਘਾ ਵੀ ਕਰੋ। ਮਾੜੇ ਵੀ ਹੋਣਗੇ, ਪਰ ਆ ਦੇਖ ਲਓ, ਤੁਹਾਡੇ ਸਾਹਮਣੇ ਆ ਥਾਣੇਦਾਰ ਸਾਹਿਬ, ਦੋ ਦੋ ਸਟਾਰ, ਤਿੰਨ ਤਿੰਨ ਸਟਾਰ, ਸਿਪਾਹੀ ਸਾਰੇ ਹੀ। ਵੀਰਾਂ ਨੇ ਕਿੱਡਾ ਸੋਹਣਾ ਸਹਿਯੋਗ ਦਿੱਤਾ। ਸਾਡੀ ਗੱਡੀਆਂ ਦੇ ਘੇਰੇ ਘੇਰੇ ਲਈ ਆ ਭਾਵੇਂ ਦਰਬਾਰ ਸਾਹਿਬ ਦੇ ਉਹਦੇ ਵਿੱਚ ਜਿੱਥੇ ਮਰਜ਼ੀ ਗੱਡੀ ਖੜੋ ਤਾਂ ਤੇ ਗੁਰੂ ਰਾਮਦਾਸ ਦੀ ਕਿਰਪਾ ਹੈਗੀ ਆ ਸਾਡੇ ਤੇ, ਹੈਗੀ ਆ ਕਿਰਪਾ ਹੈਗੀ ਆ ਵੀਰੇ। ਵੇਖੋ ਜੀ, ਮੈਂ ਤੁਹਾਨੂੰ ਕਿਹਾ ਆਪਾਂ ਤੁਹਾਨੂੰ ਟੀਜ਼ਰ ਜਿਹਾ ਵਿਖਾਉਣਾ ਦਰਬਾਰ ਸਾਹਿਬ ਦੇ। ਇਹ ਫਿਲਮ ਬਣ ਜਾਣੀ ਫੇਰ ਅੱਜ ਆਪਦੀ ਮੈਨੂੰ, ਜਿਹੜੇ ਹਿਸਾਬ ਨਾਲ ਸਹਿਯੋਗ ਗੁਰੂ ਰਾਮਦਾਸ ਦੀ ਧਰਤੀ ਤੇ ਸਾਡੇ ਨਾਲ ਲੋਕ ਕਰ ਰਹੇ। ਗੱਡੀ ਸਾਡੀ ਉਹਨਾਂ ਕਿੱਥੇ ਲਵਾਤੀ ਵੇਖੋ, ਆਂਦੇ ਜੱਟੋ ਇੱਥੇ ਗੱਡੀ ਖਿਲਾਰੋ ਆਪਣੀ। ਦੱਸੋ ਹੁਣ। ਹਾਂ, ਦੱਸੋ ਤਾਂ ਵੀ ਗੱਲ ਚੇਤੇ ਆ ਗਈ। ਕਹਿੰਦਾ ਮੈਨੂੰ ਵੀਰੇ, ਦਿੱਛੇ ਦਿੱਛੇ, ਦੱਸਦਾ ਤੈਨੂੰ, ਦੱਸੂਗਾ ਤੁਹਾਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ, ਅੱਗੇ ਚੱਲੀਏ। ਲਓ ਜੀ, ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੈ। ਵਾਹ, ਚਲੋ ਜੀ, ਪਾਣੀ ਪੀਏ ਜੀ। ਜਲ ਦੀ ਛਬੀਲ ਲੱਗੀ ਹੈ ਜੀ, ਮਿੱਠੇ ਜਲ ਦੀ, ਠੰਡੇ ਜਲ ਦੀ।
ਵਾਹਿਗੁਰੂ ਜੀ, ਲੱਸੀ ਲੈ ਕੇ ਪਿੱਛੇ
ਆਹ ਲੱਸੀ, ਅੱਛਾ ਅੱਛਾ ਬਾਬਾ, ਲੱਸੀ ਪਿਆਓਗੇ ਸਾਨੂੰ, ਸਵੇਰੇ ਬਹੁਤ ਲੋੜ ਹੁੰਦੀ ਹੈ। ਬਹੁਤ ਚੰਗੀ ਹੁੰਦੀ ਲੱਸੀ ਸਵੇਰੇ ਸਵੇਰੇ। ਸੇਵਾਦਾਰ ਸੇਵਾ ਵੀ ਨਾਲ ਕਰ ਰਹੇ ਆ ਵੀ ਲਾਗੋਂ ਪਾਣੀ ਧਾਣੀ ਜੋ ਵੀ ਡਿੱਗਦਾ ਠੀਕ ਕਰ ਲਓ। ਤੇ ਲੱਸੀ ਦੀ ਸੇਵਾ ਬਹੁਤ ਜ਼ੋਰਾਂ ਦੀ ਚੱਲਣ ਡਈ। ਹੁਣ ਦੇਖੋ, ਗੁਰੂ ਘਰ ਆਏ ਆ ਤੇ ਚਿੱਤ ਚੇਤਾ ਨਹੀਂ ਸਾਨੂੰ ਲੱਸੀ ਵੀ ਮਿਲੇਗੀ। ਤੇ ਬਾਬਾ ਜੀ ਲੱਸੀ ਦੇ ਰਹੇ ਨੇ। ਲੱਸੀ ਪਿੱਛੇ ਹੋ ਕੇ ਛਕੋ ਜੀ। ਆਪਾਂ ਵੀ ਹੁਣ ਚਾਰ ਪੰਜ ਆਹ ਠੂਲੇ ਜਿਹੜਾ ਪੀਤੇ ਤੇ ਸਵਾਦ ਜਿਹਾ ਨਹੀਂ ਆਉਣਾ ਮੈਨੂੰ। ਲੱਸੀ ਤੇ ਸਵੇਰੇ ਆਨੰਦ ਬੰਨ੍ਹ ਦਿੰਦੀ ਹੈ। ਦੱਸੋ, ਲੱਸੀ 1.5 ਕਿਲੋ ਦਸ ਕਰੀਬ ਲੱਸੀ ਪੀ ਗਏ ਆ ਤੇ ਮੈਂ ਸਮਝਿਆ ਪ੍ਰਸ਼ਾਦਾ ਛਕਾਂਗੇ, ਪਰ ਗੁਰੂ ਦੇ ਸਿੰਘਾਂ ਦੇ ਨਹੀਂ ਤੈਨੂੰ ਜੱਟਾ ਪਾ ਤੂੰ ਲੱਸੀ ਨੇ ਪਜਾ ਦੇਣਾ। 2 ਘੰਟੇ ਨੇ ਜਿਸ ਤਰ੍ਹਾਂ ਆਂਹਦੇ ਨੇ ਪਿੰਡਾਂ 'ਚ ਸਾਗ ਨਾਲ 10-15 ਖਾ ਕੇ ਤੇ ਪੂਰਾ ਦਿਨ ਚੁੱਲ੍ਹੇ ਨੂੰ ਵੱਲ ਨੂੰ ਮੂੰਹ ਨਹੀਂ ਕਰਦੇ। ਸਾਡੇ ਕੋਈ ਬ੍ਰੇਕਫਾਸਟ ਨਹੀਂ ਚੱਲਦੇ ਸਾਡੇ।
ਇਹ 5-10 ਝੰਬ ਕੇ ਸਾਗ ਸੂਗ ਨਾਲ ਜੋ ਵੀ ਚੱਕਦੇ, ਫੇਰ ਗਾਂਹ ਸ਼ਾਮਾਂ ਤੱਕ ਚੁੱਲ੍ਹੇ ਵੱਲ ਨਹੀਂ ਜੇ ਵੇਂਹਦੇ ਹੁੰਦੇ। ਹੁਣ ਆਪਾਂ ਲੱਸੀ 1.5 ਕਿਲੋ ਸੁੱਟ ਲਈ ਅੰਦਰ। ਹੁਣ ਆਪਾਂ ਆਰਾਮ ਨਾਲ ਵੀਡੀਓ ਕਰੀਏ ਗੁਰੂ ਸਾਹਿਬ ਦੀ। ਥੋੜਾ ਧਿਆਨ ਰਹਿਣਾ, ਭੁੱਖ ਜਿਹੀ ਲੱਗੀ ਹੈ। ਲਓ ਜੀ, ਜੋੜਾ ਘਰ ਵਿੱਚ ਜੋੜਾ ਜਮ੍ਹਾਂ ਕਰਾਤਾ। ਗੁਰੂ ਦੇ ਸਿੰਘ ਸੇਵਾ ਕਰ ਰਹੇ ਜੀ ਜੋੜਾ ਘਰ ਦੇ ਅੰਦਰ। ਲਓ ਜੀ, ਆ ਗਿਆ, ਜੋੜਾ ਜਮ੍ਹਾਂ ਹੋ ਗਿਆ ਜੀ ਸਾਡਾ।
ਕਿਹੜਾ?
ਫਿਰ ਕਰੀਏ।